ਇਹਰ ਐਸ ਬੰਦੇ ਦੀ ਇੱਕ ਇੱਕ ਗੱਲ ਧਿਆਨ ਮੰਦਰੀ ਆ ਜੇ ਇਹ ਪੂਰੀ ਵੀਡੀਓ ਦੇਖ ਕੇ ਕਮੈਂਟ ਕਰਕੇ ਨਾ ਨਾ ਦੱਸਿਆ ਤੇ ਆਪਾਂ ਨੂੰ ਨੈਟ ਚਲਾਉਣ ਦਾ ਕੋਈ ਫਾਇਦਾ ਨਹੀਂ ਦੇਖੋ ਰਾਜਵੀਰ ਜਵੰਦਾ ਦੀ ਮੌਤ ਦਾ ਜ਼ਿੰਮੇਵਾਰ ਆਖਰਕਾਰ ਹੈ ਕੌਣ ਗਊ ਸੇਸ ਦੇਣ ਦੇ ਬਾਵਜੂਦ ਵੀ ਗਊਆਂ ਲੋਕਾਂ ਦਾ ਜਿਹੜਾ ਉਹ ਕਤਲੇ ਆਮ ਕਰ ਰਹੀਆਂ ਹਨ ਤੇ ਇਸ ਸੰਬੰਧੀ ਧਿਆਨ ਦੇਣ ਦੀ ਲੋੜ ਹੈ ਪੂਰੀ ਤਰ੍ਹਾਂ ਸੁਣੋ ਵੀਡੀਓ ਸਾਡੇ ਦਿਮਾਗ ਚ ਪਾਤੀ ਇਹ ਥੋੜੀ ਮਾਂ ਐ ਇਹਨੂੰ ਪਾਲੋ ਜਿਹੜਾ ਇਹਨੂੰ ਕਹਿੰਦੇ ਆ ਸਾਡੀ ਮਾਂ ਐ ਇਹ ਉਹਨਾਂ ਦੇ ਘਰਾਂ ਚ ਜਾਵਾਂਗੇ ਆ ਕੇ ਉਹਰੇ ਗੱਲ ਕਰਨ ਵੀ ਇਹ ਸਾਡੀ ਮਾਂ ਉਹਨਾਂ ਦੇ ਘਰਾਂ ਚ ਜਾ ਕੇ ਦੇਖਾਂਗੇ ਕਿੰਨੀਆਂ ਕਿ ਮਾਂ ਮਾਂ ਰੱਖੀਆਂ ਹੋਈਆਂ ਉਹਨਾਂ ਨੇ ਆ ਸੜਕਾਂ ਦੇ ਫਿਰਦੀਆਂ ਜੱਪਦੀਆਂ ਤੈਨੂੰ ਮਾਰਤਾ ਮੈਨੂੰ ਮਾਰਤਾ ਬਗਾंदे ਪੁੱਤ ਮਾਰਦੇ ਮੇਰੇ ਸ਼ਹਿਰ ਚ ਤਿੰਨ ਬੰਦੇ ਮਾਰੇ ਨੇ ਇਹਨਾਂ ਦੇ ਦੋ ਵਾਰੀ ਮੇਰੀ ਗੱਡੀ ਦਾ ਲੱਖ ਲੱਖ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਆ ਪੁੱਤ ਮਾਰਿਆ ਪਿਆ ਕਿਹਦਾ ਇਹ ऐसे समाज ਦਾ ਪੁੱਤ ਆ ਨਾ ਇਹਨੇ ਬਾਈਕ ਖਰੀਦੀ 20-22 ਲੱਖ ਦੀ 25 ਲੱਖ ਦੀ ਜੋ ਮੀਡੀਆ ਤੋਂ ਪਤਾ ਲੱਗਦਾ ਉਹਦੇ ਉੱਤੇ ਇਹਨੇ ਕਾਉ ਸੱਸਪੀ ਦਿੱਤਾ ਇਹੇ ਆਪਦੀ ਮੌਤ ਦਾ ਮੈਂ ਕਹਿੰਦਾ ਖੁਦ ਜ਼ਿੰਮੇਦਾਰ ਆ ਇਹ ਬਟ ਆਮ ਵੈਰੀ ਸੌਰੀ ਸੇਇੰਗ ਦਿਸ ਅਸੀਂ ਸਾਰੇ ਉਹਦੀ ਮੌਤ ਦਾ ਜ਼ਿੰਮੇਦਾਰ ਆ ਜਿਹੜੇ ਕਾਉ ਨੂੰ ਤੜਕੇ ਘਰੋਂ ਚੱਕਦੇ ਆ ਬਈਆਂ ਰੋਟੀਆਂ ਲੈ ਆ ਕੇ ਇਹਨਾਂ ਦੇ ਮੂੰਹ 'ਚ ਪਾ ਦਿੰਦੇ ਆ ਇਹ ਪਲੀ ਜਾਂਦੀਆਂ ਨਹੀਂ ਤੇ ਮੁੜ ਕੇ ਫੜ ਕੇ ਇਥੋਂ ਲੈ ਜਾਂਦੇ ਨੇ ਵੱਢ ਕੇ ਇਹਨਾਂ ਨੂੰ ਐਕਸਪੋਰਟ ਕਰ ਦਿੰਦੇ ਆ ਬਰਬਾ ਅਰਬ ਦੇ ਮੁਲਕਾਂ ਨੂੰ ਕਦੇ ਉੱਧਰ ਸਾਰੇ ਇਹ ਯੂਰਪ ਜਾਂਦੀਆਂ ਅਮਰੀਕਾ ਜਾਂਦੀਆਂ ਅਰਬ ਕੰਟਰੀ ਜਾਂਦੀਆਂ ਸਭ ਤੋਂ ਵੱਧ ਇੰਗਲੈਂਡ ਜਾਂਦੀ ਹੈ ਠੀਕ ਹੈ ਨਾ ਮੈਂ ਇਸ ਗੱਲ ਦਾ ਦਾਵਾ ਨਹੀਂ ਕਰਦਾ ਬਟ ਮੈਂ ਪੜ੍ਹਿਆ ਸੀਗਾ ਕਿਤੇ ਠੀਕ ਹੈ 20 ਸਾਡੀ ਇੱਕ ਟ੍ਰੀਟੀ ਹੋਈ ਸੀ ਜਦੋਂ ਅਸੀਂ ਆਜ਼ਾਦ ਹੋਏ ਸੀ ਯੂ ਹੈਵ ਟੂ ਸੈਂਡ ਕਾਓ ਮੀ ਟੂ ਯੂਕੇ ਫੋਰ ਅਸ ਅਸੀਂ ਕਿਹਾ ਪਾਲੀਏ ਇਹਨਾਂ ਨੂੰ ਜਿਨ੍ਹਾਂ ਨੇ ਭੇਜਣੀਆਂ ਨੇ ਮੁਰਗਾ ਖਾਣੇ ਆ ਮੱਛੀਆਂ ਖਾਣੇ ਆ ਸਾਰੇ ਖਾਂਦੇ ਆ ਨਾ ਇੱਥੋਂ ਆਉਂਦੀਆਂ ਨੇ ਮੈਂ ਮੁਰਗਿਆਂ ਦੀ ਫਾਰਮਿੰਗ ਕਰਦਾ ਮੈਂ ਬੱਕਰੇ ਦੀ ਫਾਰਮਿੰਗ ਵੀ ਕਰਦਾ ਮੇਰੇ ਲੱਖਾਂ ਭਰਾਏ ਸਮਾਜ ਦੇ ਕਰਦੇ ਹੋਣਗੇ ਇੱਕ ਹੋਰ ਚੀਜ਼ ਜੋ ਉਪਜੇ ਸੋ ਵਿਣਸ ਹੈ ਜਿਹੜਾ ਪੈਦਾ ਹੋ ਗਿਆ ਉਹਨੇ ਮਰਨਾ ਹੈ ਨਾ ਇਹ ਕਾਉ ਦੀ ਮੈਨੂੰ ਫੋਟੋ ਖਿੱਚ ਕੇ ਭੇਜ ਦਿਓ ਕਿਤੇ ਵੀ ਅਪਲੋਡ ਕਰ ਦਿਓ ਇਹ ਕੁਦਰਤੀ ਮੌਤ ਕਿਤੇ ਮਰੀ ਪਈ ਹੋਵੇ ਕਿੱਥੇ ਜਾਂਦੀਆਂ ਕਿੱਥੋਂ ਆਉਂਦੀਆਂ ਤੇ ਕਿੱਥੇ ਜਾਂਦੀਆਂ ਇਹ ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ ਇਹ ਬਰੀਡਿੰਗ ਕਰੀ ਜਾਂਦੀ ਐ ਡੇ ਡੇ ਸਾਂਹ ਛੱਡੇ ਹੋਏ ਨੇ ਵਿਚੇ ਇਹਨਾਂ ਦੇ ਆਈ ਐਮ ਸੌਰੀ ਟੂ ਸੇ ਥੈਟ ਕੁੜੀਆਂ ਵੀ ਖੜੀਆਂ ਐ ਇੱਥੇ ਇਹ ਬਰੀਡਿੰਗ ਹੁੰਦੀ ਐ ਇੱਥੇ ਛੋਟੇ ਛੋਟੇ ਬੱਚੀਆਂ ਉਹਨਾਂ ਨੂੰ ਅਸੀਂ ਮੂੰਹ ਚ ਦੇਈ ਜਾਂਦੇ ਹਾਂ ਉਹਨਾਂ ਦੇ ਘਰਾਂ ਚੋਂ ਕੱਟ ਕੱਟ ਰੋਟੀਆਂ ਗਊ ਨੂੰ ਗਰਾਸ ਦੇਉ ਕਾਹਦਾ ਗਰਾਸ ਦੇਉ ਪਲ ਪਲ ਕੇ ਜਿਹੜੇ ਸਾਂਹ ਹੋ ਰਹੇ ਨੇ ਇਹ ਰਸ਼ੀਅਨ ਟੈਂਕਾਂ ਜਿਹੜੇ ਜਿਹੜੇ ਵੱਡ ਵੱਡ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ ਮਰਦਾ ਕੌਣਾ ਮਰਦਾ ਸਾਡੇ ਜਵਾਕ ਨੇ ਕੱਲ੍ਹ ਨੂੰ ਮੈਂ ਵੀ ਮਰ ਸਕਦਾ ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਕਾਰਵਾਈ ਨਹੀਂ ਹੋਣੀ ਚਾਹੀਦੀ ਕਾਰਵਾਈ ਤੁਸੀਂ ਕਰੋ ਸਮਾਜ ਕਰੇ ਕਾਰਵਾਈ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਫਿਰ ਭਾਈ ਜੀ ਕਿਸ ਨੂੰ ਮੰਨਦੇ ਹੋ ਜਵੰਦੇ ਦੀ ਮੌਤ ਦਾ ਮੁੱਖ ਦੋਸ਼ੀ ਮੈਂ ਵੀ ਆ ਹਰ ਬੰਦਾ ਜਿਹੜੇ ਨੇ ਆ ਜਿਹੜੀਆਂ ਕਿਲਰ ਕਾਓ ਸੜਕਾਂ ਤੋਂ ਹਟਾਓ ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਗੀਆਂ ਫਿਰਦੀਆਂ ਕਦੇ ਨਾ ਕਦੇ ਇਹਦੇ ਮੂੰਹ ਚ ਰੋਟੀ ਮੈਂ ਵੀ ਦਿੱਤੀ ਹੋਊਗੀ ਸਾਡੇ 25 ਕਿੱਲੇ ਸੜਕ ਕਣਕ ਦੇ ਮੱਚ ਗਏ ਸੀ ਅੱਜ ਤੋਂ ਘੱਟੋ ਘੱਟ 10-12 ਸਾਲ ਪਹਿਲਾਂ ਮੇਰੇ ਮਨ ਦੇ ਵਿੱਚ ਕਿ ਭਾਵਨਾ ਸੀਗੀ ਮੈਂ ਆਪਦੇ ਚਾਚਾ ਜੀ ਨੂੰ ਕਿਹਾ ਚਾਚਾ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਅੰਨ ਦਾ ਆਪਾਂ ਇੱਕ ਪੁੰਨ ਕਰਦੀਏ ਕਹਿੰਦੇ ਕੀ ਮਖੇ ਆਪਾਂ 25 ਕਿੱਲੇ ਹੁਣ ਜੋ ਮੱਕਾ ਜਾਂ ਜਵਾਰ ਬੀਜ ਦਿੰਨੇ ਆ ਇਹ ਆਪਾਂ ਗਊਸ਼ਾਲਾ ਛੱਡ ਦਿਆਂਗੇ ਪਰ ਉਹ ਮੇਰੀ ਬਹੁਤ ਵੱਡੀ ਗਲਤੀ ਸੀ ਅੱਜ ਮੈਂ ਮੰਨਦਾ ਠੀਕ ਹੈ ਕਿਉਂ ਛੱਡਦੇ ਆ ਸੀ ਕਿਉਂ ਪਾਲੀਏ ਇਹਨਾਂ ਨੂੰ ਜਿਆਦਾ ਫੜਕੇ ਸਾਰੀਆਂ ਗਊਸ਼ਾਲਾ ਜਤੜ ਤੁਹਾਨੂੰ ਹੁਣ ਪਤਾ ਲੱਗੇ ਨਾ ਕੌਣ ਜ਼ਿੰਮੇਦਾਰ ਹੈ ਤੁਸੀਂ ਵੀ ਜ਼ਿੰਮੇਦਾਰ ਹੋ ਸਾਰਾ ਇੱਕ ਇੱਕ ਬੰਦਾ ਜ਼ਿੰਮੇਦਾਰ ਹੈ ਜਿਹੜਾ ਇੱਥੇ ਇੰਡੀਆ ਦਾ ਬਸੰਦਾ ਹੈਗਾ ਕਾਉਸਸ ਦੇ ਨਾਂ ਤੇ ਜਿਹੜਾ ਪੈਸਾ ਇਕੱਠਾ ਸਰਕਾਰਾਂ ਕਰਦੀਆਂ ਤੁਹਾਨੂੰ ਕੀ ਲੱਗਦਾ ਕਿ ਉਹ ਸਿਰਫ ਇੱਕ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਪੈਸਾ ਇਕੱਠਾ ਕਰਨ ਦੀ ਸਕੀਮ ਹੈ ਹੋਰ ਕੁਝ ਨਹੀਂ ਕਾਉਸਸ ਜਿਵੇਂ ਜੀਐਸਸੀ ਸਟੇਟ ਦਾ ਤੇ ਸੈਂਟਰ ਦਾ ਬਿੱਲ ਤੇ ਆਉਂਦੇ ਨੇ ਸਰਕਾਰ ਪਹਿਲਾਂ ਤਾਂ ਇਹ ਕੰਮ ਕਰੇ ਕਾਉਸਸ ਜਿੰਨਾ ਸਾਡੇ ਤੋਂ ਕਲੈਕਟ ਕਰਦੀ ਹੈ ਉਹ ਇੱਕ ਡਿਟੇਲ ਉਹਦੇ ਵਿੱਚ ਬਿਲਿੰਗ ਦੇ ਵਿੱਚ ਆਉਣੀ ਚਾਹੀਦੀ ਹੈ ਅਸੀਂ ਮੈਂ ਕੀ ਦਿੱਤਾ ਅੱਜ ਮੈਂ ਖਾ ਕੇ ਆਇਆ 500 ਰੁਪਏ ਦਾ ਖਾ ਕੇ ਆਇਆ ਮੈਂ ਕਾਉਸਸ ਦੇ ਕੇ ਆਇਆ ਤੇ ਮੈਂ ਵੀ ਇਹਦਾ ਜ਼ਿੰਮੇਵਾਰ ਆਇਆ ਹੇ ਜਵੰਦੇ ਦੀ ਮੌਤ ਦਾ ਠੀਕ ਹੈ ਹੁਣ ਸਾਰੇ ਜਾਣੇ ਕਿਨਾਰਾ ਮੇਰੇ ਨਾਲ ਬੁਲੰਦ ਕਰੋ ਜੇ ਤੁਸੀਂ ਜਵੰਦੇ ਨੂੰ ਪਿਆਰ ਕਰਦੇ ਹੋ ਇਹ ਤੁਸੀਂ ਹਾਦਸੇ ਰੋਕਣਾ ਚਾਹੁੰਦੇ ਹੋ ਮੈਂ ਕਹੂੰਗਾ ਕਿਲਰ ਕਾ ਤੁਸੀਂ ਕਹਿਣਾ ਸਮਾਜ ਤੋਂ ਹਟਾਓ ਕਹੋਗੇ ਨਹੀਂ ਕਹੋਂਗੇ ਤੁਸੀਂ ਸਾਰੇ ਚੁੱਪ ਕਰ ਗਏ ਯਾਰ ਤੁਸੀਂ ਕੀ ਗੱਲ ਕੱਲਾ ਕੱਲਾ ਬੰਦਾ ਤੁਹਾਨੂੰ ਸਾਰਿਆਂ ਨੂੰ ਲੀਡ ਕਰੂਗਾ ਕਾਂਗੇ ਜੀ ਕਾਂਗੇ ਕਹੋਂਗੇ ਕਹੋ ਕਿਲਰ ਕਹੋ ਸਮਝੋ ਸਮਝਾਓ ਸਮਾਜ ਤੋਂ ਹਟਾਓ ਸਮਾਜ ਤੋਂ ਹਟਾਓ ਮੈਂ इमोशनल ਆ ਮੈਨੂੰ ਬੜਾ ਦੁੱਖ ਆ ਮੈਂ ਘਰੇ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ ਹੁਣ ਕੀ ਹੋ ਰਿਹਾ ਹੁਣ ਕੀ ਹੋ ਰਿਹਾ ਅੱਜ ਸਵੇਰੇ ਪਤਾ ਲੱਗਿਆ ਮੈਂ ਆਪਣੇ ਆਫਿਸ ਜਾ ਰਿਹਾ ਸੀਗਾ ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ ਮੈਂ ਕਿਹਾ ਨਹੀਂ ਯਾਰ ਪਹਿਲਾਂ ਫੋਟੋਸ ਚੱਲ ਇੱਥੋਂ ਦੀ ਹੋ ਕੇ ਗਏ ਆ ਅੱਗੇ ਜਾਵਾਂਗੇ ਬਸ ਮੇਰੇ ਹੱਥ ਬੰਨ ਕੇ ਬੈਂਦੀ ਐ ਕੱਲੇ ਕੱਲੇ ਬਛਿੰਦੇ ਨੂੰ ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾ ਮੰਨਦੇ ਨੇ ਮੰਨਣ ਮੇਰੇ ਵੀ ਭਰਾ ਨੇ ਉਹ ਠੀਕ ਹੈ ਨਾ ਪਰ ਤੁਸੀਂ ਮਾਵਾ ਨੂੰ ਆਪਦੀਆਂ ਦੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਆ ਇਹ ਤੁਹਾਡੇ ਪਰਿਵਾਰ ਨਾਲ ਵੀ ਇਹ ਆ ਜਾ ਸਕਦਾ ਮੇਰੇ ਨਾਲ ਦੋ ਵਾਰੀ ਹੋਇਆ ਹੋਇਆ ਮੇਰੇ ਜਾਨ ਪਛਾਣ ਦੇ ਮੇਰੇ ਸ਼ਹਿਰ ਰਤੀਏ ਦੇ ਬੰਦੇ ਤਿੰਨ ਚਾਰ ਇਹਨਾਂ ਦੇ ਮਾਰੇ ਹੋਏ ਨੇ ਵਿੱਚ ਤੇ ਆਹ ਦਾ ਹੁਣ ਯਾਰ ਇਹ ਗੱਲ ਤਾਂ ਹਾਈਲਾਈਟ ਹੋ ਗਈ ਕਿਉਂਕਿ ਰਾਜਵੀਰ ਜਵੰਦੇ ਨਾਲ ਜੁੜ ਗਈ ਆ ਕੇ ਰਾਜਵੀਰ ਜਬੰਦੇ ਨੂੰ ਜੇ ਪਿਆਰ ਕਰਦੇ ਹੋ ਤੁਸੀਂ ਸੌਰੀ ਮੇਰਾ ਥੁੱਕ ਡਿੱਗਿਆ ਸੌਰੀ ਜੇ ਰਾਜਵੀਰ ਜਬੰਦੇ ਨੂੰ ਤੁਸੀਂ ਪਿਆਰ ਕਰਦੇ ਆ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਇਹੇ ਗਾਂ ਇਹਨੂੰ ਧੱਕੇ ਮਾਰੋ ਜਿਹੜਾ ਕਹਿੰਦਾ ਇਹ ਮਾਂ ਐ ਸਾਡੀ ਉਹਦੇ ਘਰੇ ਬਾਹਰੋਂ ਇਹਨੂੰ ਡੀਸੀ ਆਫਿਸ 'ਚ ਬਾਹਰੋ ਐਸਡੀ ਆਫਿਸ 'ਚ ਬਾਹਰੋ ਪੁਲਿਸ ਵਾਲੇ ਆਉਂਦੇ ਆ ਪੁਲਿਸ ਦਾ ਥਾਣਾ 'ਚ ਤੱਕ ਉਹ ਇਹਨਾਂ ਨੂੰ ਥੋਡੀ ਮਾਂ ਐ ਜਿਹੜੀ ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਐ ਸਰਕਾਰ ਕਹਿੰਦੀ ਇਹਨੇ ਕਾਹੋ ਮਾਂ ਐ ਸਾਡੀ ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਬਾਹਰ ਉੱਥੇ ਲ ਜਾ ਕੇ